ਵੱਡੀ ਖਬਰ ਇਸ ਵੇਲੇ ਦੀ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ। ਦੱਸ ਦਈਏ ਕਿ ਅੱਠ ਮੌਜੂਦਾ ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਵੱਡੀ ਖਬਰ ਆ ਰਹੀ ਦਿੱਲੀ ਤੋਂ ਸਾਹਮਣੇ, ਜਿੱਥੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ, ਕਿਉਂਕਿ ਪੰਜ ਤਰੀਕ ਨੂੰ VOTING ਹੋਣੀ ਹੈ ਤੇ ਅੱਠ ਤਰੀਕ ਨੂੰ ਰਿਜ਼ਲਟ ਆਣਾ, ਪਰ ਵੋਟਾਂ ਤੋਂ ਐਨ ਪੰਜ ਦਿਨ ਪਹਿਲੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ, ਕਿਉਂਕਿ ਤਿੰਨ ਦਿਨ ਬਾਅਦ ਚੋਣ ਜੋ ਜੋ ਕਾਨੂੰਨ ਹੁੰਦੇ ਨੇ ਉਸ ਦੇ ਮੁਤਾਬਿਕ ਜੋ ਹੈ ਉਹ ਚੋਣ ਜੋ ਪ੍ਰਕਿਰਿਆ ਹੁੰਦੀ ਹੈ ਜਾਂ ਫਿਰ ਜੋ ਪ੍ਰਚਾਰ ਕਰਨਾ ਹੁੰਦਾ ਚੋਣ ਪ੍ਰਚਾਰ, ਉਹ ਬੰਦ ਹੋ ਜਾਵੇਗਾ ਤਿੰਨ ਦਿਨਾਂ ਦੇ ਬਾਅਦ ਤੇ ਪੰਜ ਦਿਨਾਂ ਦੇ ਬਾਅਦ ਜਿਹੜਾ ਹੈ ਉਹ VOTING ਹੋਵੇਗੀ। ਪੰਜ ਤਰੀਕ ਨੂੰ ਜਿਹੜੀ VOTING ਹੋਣੀ ਹੈ, ਪਰ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ। ਅੱਠ ਵਿਧਾਇਕਾਂ ਨੇ ਜਿਹੜੀ ਆ ਪਾਰਟੀ ਛੱਡੀ ਹੈ, ਉਹ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਕਹਿ ਸਕਦੇ ਹਾਂ ਦਿੱਲੀ ਦੇ ਵਿੱਚ, ਕਿਉਂਕਿ ਅੱਠ ਵਿਧਾਇਕ ਜੋ ਨੇ ਉਹ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ, ਪਾਰਟੀ ਨੂੰ ਛੱਡ ਚੁੱਕੇ ਨੇ, ਜੋ ਪਾਰਟੀ ਦੇ ਪਾਰਟੀ ਨਾਲ ਜੁੜੇ ਹੋਏ ਸੀ ਕਾਫੀ ਲੰਮੇ ਸਮੇਂ ਤੋਂ, ਤਾਂ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਤਾਂ ਦੱਸ ਦਈਏ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੱਤ ਮੌਜੂਦਾ ਵਿਧਾਇਕਾਂ ਨੇ ਜਿਹੜਾ ਪਾਰਟੀ ਤੋਂ ਅਸਤੀਫਾ ਦਿੱਤਾ ਸੀ, ਪਰ ਹੁਣ ਇੱਕ ਹੋਰ ਨਾਮ ਸਾਹਮਣੇ ਆਇਆ ਜਿਨ੍ਹਾਂ ਵੱਲੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ। ਤਾਂ ਨਾਮ ਦੱਸ ਦਈਏ ਤਾਂ ਪਾਲਮ ਤੋਂ ਭਾਵਨਾ ਗੌੜ ਜਿਹੜੇ ਨੇ ਉਹ ਅਸਤੀਫਾ ਦੇ ਚੁੱਕੇ ਨੇ, ਜਨਕਪੁਰੀ ਤੋਂ ਰਾਜੇਸ਼ ਰਿਸ਼ੀ ਜਿਹੜੇ ਨੇ ਉਹ ਵੀ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦੇ ਚੁੱਕੇ ਨੇ, ਤਾਂ ਕਸਤੂਰਬਾ ਤੋਂ ਕਸਤੂਰਬਾ ਨਗਰ ਤੋਂ ਮਦਨ ਲਾਲ ਜਿਹੜੇ ਨੇ ਉਹ ਵੀ ਅਸਤੀਫਾ ਦੇ ਚੁੱਕੇ ਨੇ, ਤਾਂ ਤ੍ਰਿਲੋਕਪੁਰੀ ਤੋਂ ਰੋਹਿਤ ਮਹਿਰੋਲੀਆ ਜਿਹੜੇ ਨੇ ਉਹ ਵੀ ਆਪਣੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ, ਤੇ ਆਦਰਸ਼ ਨਗਰ ਤੋਂ ਪਵਨ ਸ਼ਰਮਾ ਨੇ ਵੀ ਅਸਤੀਫਾ ਦੇ ਦਿੱਤਾ ਤੇ ਮਹਿਰੋਲੀ ਤੋਂ ਨਰੇਸ਼ ਯਾਦਵ ਨੇ ਵੀ ਜਿਹੜਾ ਉਹ ਅਸਤੀਫਾ ਦੇ ਦਿੱਤਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕੀ ਨਵੰਬਰ ਨੂੰ ਜਿਹੜਾ ਉਮੀਦਵਾਰਾਂ ਦੀ ਪਹਿਲੀ ਸੂਚੀ ਤਿਆਰ ਕੀਤੀ ਸੀ, ਤਾਂ ਸੀਲਮਪੁਰ ਦੇ ਵਿਧਾਇਕ ਅਬਦੁਲ ਰਹਿਮਾਨ ਦਾ ਨਾਮ ਵੀ ਇਸ ਵਿੱਚ ਨਹੀਂ ਸੀ, ਜਿਸ ਤੇ ਅਬਦੁਲ ਰਹਿਮਾਨ ਵੀ ਜਿਹੜੇ ਨੇ ਉਹ ਅਰਵਿੰਦ ਕੇਜਰੀਵਾਲ ਦੇ ਖਿਲਾਫ ਹੋ ਗਏ ਸੀ, ਪਾਰਟੀ ਦੇ ਖਿਲਾਫ ਹੋ ਗਏ ਸੀ, ਕਿਉਂਕਿ ਇਹਨਾਂ ਸਾਰੇ ਵਿਧਾਇਕਾਂ ਦੇ ਨਾਮ ਜੋ ਨਵੀਂ ਸੂਚੀ ਬਣੀ ਹੈ ਉਹਨਾਂ ਵਿੱਚ ਨਹੀਂ ਨੇ, ਇਹਨਾਂ ਇਹਨਾਂ ਨੂੰ ਜਿਹੜਾ ਮੌਕਾ ਨਹੀਂ ਦਿੱਤਾ ਗਿਆ, ਜਿਸ ਕਰਕੇ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੀ, ਤਾਂ ਇਹਨਾਂ ਸਾਰਿਆਂ ਵੱਲੋਂ ਹੁਣ ਅਸਤੀਫਾ ਦੇ ਦਿੱਤਾ ਗਿਆ। ਦੱਸ ਦਈਏ ਕਿ ਸੱਤਰ ਸੀਟਾਂ ਤੇ ਪੰਜ ਫਰਵਰੀ ਨੂੰ VOTING ਹੋਣੀ ਹੈ ਤੇ ਅੱਠ ਫਰਵਰੀ ਨੂੰ ਨਤੀਜੇ ਜਿਹੜੇ ਨੇ ਐਲਾਨੇ ਜਾਣੇ। ਤਾਂ ਸੱਤਰ ਵਿਧਾਨ ਸਭਾ ਸੀਟਾਂ ਲਈ ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਵਿਧਾਨ ਸਭਾ ਦਾ ਮੌਜੂਦਾ ਕਾਰਜਕਾਲ ਜੋ ਵੀ ਤੇਈ ਫਰਵਰੀ ਨੂੰ ਖਤਮ ਹੋਣ ਵਾਲਾ, ਤਾਂ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਕਾਰਜਕਾਲ ਖਤਮ ਹੋਣ ਵਾਲਾ, ਤੇਈ ਫਰਵਰੀ ਨੂੰ ਕਾਰਜਕਾਲ ਖਤਮ ਹੋ ਜਾਵੇਗਾ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ। ਵੱਡੇ ਝਟਕੇ ਦੇ ਵਿੱਚ ਅੱਠ ਜੋ ਵਿਧਾਇਕ ਨੇ ਉਹਨਾਂ ਦੇ ਅੱਠ ਵਿਧਾਇਕ ਪਾਰਟੀ ਛੱਡ ਚੁੱਕੇ ਨੇ, ਅੱਠਾਂ ਵਿਧਾਇਕਾਂ ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਵਿਧਾਇਕਾਂ ਦਾ ਅਸਤੀਫਾ ਦੇਣ ਦਾ ਸਿੱਧਾ ਸਿੱਧਾ ਜਿਹੜਾ ਅਸਰ ਹੈ ਹੁਣ ਪਾਰਟੀ ਦੇ ਕਿਤੇ ਨਾ ਕਿਤੇ ਪੈ ਸਕਦਾ, ਕਿਉਂਕਿ ਅੱਠ ਮੌਜੂਦਾ ਵਿਧਾਇਕ ਸੀਗੇ, ਮੌਜੂਦਾ ਵਿਧਾਇਕਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਅੱਠ ਵਿਧਾਇਕਾਂ ਦੇ ਵੱਲੋਂ ਦਿੱਲੀ ਦੇ ਵਿੱਚ ਅਸਤੀਫਾ ਦੇ ਦਿੱਤਾ ਗਿਆ, ਅੱਠਾਂ ਵਿਧਾਇਕਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਕਿਤੇ ਨਾ ਕਿਤੇ ਨਾਰਾਜ਼ ਚੱਲ ਰਹੇ ਸੀ, ਕਿਉਂਕਿ ਇਸ ਵਾਰ ਟਿਕਟ ਜਿਹੜੀ ਉਹਨਾਂ ਦੀ ਉਹ ਕੱਟੀ ਗਈ ਸੀ, ਤਾਂ ਟਿਕਟ ਕੱਟਣ ਦੇ ਚਲਦੇ ਜਿਹੜੇ ਨੇ ਵਿਧਾਇਕ ਨਾਰਾਜ਼ ਕਹਿ ਸਕਦੇ ਹਾਂ ਕਿ ਹੋ ਸਕਦੇ ਨੇ, ਜਿਸ ਕਰਕੇ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਪੰਜ ਨਵੰਬਰ ਨੂੰ ਜਿਹੜੀ ਹੈ ਪੰਜ ਜਨ ਫਰਵਰੀ ਨੂੰ ਜਿਹੜੀ ਉੱਥੇ VOTING ਹੋਣੀ ਹੈ, ਤਾਂ VOTING ਤੋਂ ਮਹਿਜ਼ ਪੰਜ ਦਿਨ ਪਹਿਲਾਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਅੱਠ ਵਿਧਾਇਕਾਂ ਦੇ ਵੱਲੋਂ। ਮੇਰੇ ਨਾਲ ਮੇਰੇ ਸਹਿਯੋਗੀ ਸਟੂਡੀਓ ਤੋਂ ਵਰੁਣ ਜੀ ਮੌਜੂਦ ਨੇ। ਵਰੁਣ ਜੀ, ਕੀ ਕੁਝ ਇਨਫੋਰਮੇਸ਼ਨ ਹੁਣ ਤੱਕ ਸਾਹਮਣੇ ਆਈ ਹੈ?
ਸਾਹਿਲ, ਦੇਖੋ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਅੱਠ ਵਿਧਾਇਕਾਂ ਵੱਲੋਂ ਅਸਤੀਫਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਰਾਜੇਸ਼ ਰਿਸ਼ੀ ਨੇ, ਨਰੇਸ਼ ਯਾਦਵ ਨੇ, ਭਾਵਨਾ ਗੌੜ, ਰੋਹਿਤ ਮਹਿਰੋਲੀਆ, ਬੀ ਐਸ ਜੂਨ, ਮਦਨ ਲਾਲ, ਪਵਨ ਸ਼ਰਮਾ ਤੇ ਗਰੀਸ਼ ਸੋਨੀ।
ਜੀ। ਹੂੰ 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 ਜੀ।
ਇਹਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਤੇ ਇਹ ਸਾਰੇ ਉਹੀ ਵਿਧਾਇਕ ਨੇ ਜਿਨ੍ਹਾਂ ਨੂੰ ਇਸ ਵਾਰ ਆਮ ਆਦਮੀ ਪਾਰਟੀ ਚੋਂ ਟਿਕਟ ਨਹੀਂ ਮਿਲੀ ਸੀ, ਯਾਨੀ ਕਿ ਇਹ ਨਾਰਾਜ਼ ਚੱਲ ਰਹੇ ਸੀ ਪਾਰਟੀ ਤੋਂ ਤੇ ਕੋਈ ਵੀ ਕਿਸੇ ਰੈਲੀ ਦੇ ਵਿੱਚ ਜਾਂ ਸੰਬੋਧਨ ਦੇ ਦੌਰਾਨ ਇਹ ਘੱਟ ਦਿਖਾਈ ਦੇ ਰਹੇ ਸੀ, ਯਾਨੀ ਕਿ ਇਹਨਾਂ ਦੀ ਟਿਕਟ ਕੱਟਣ ਤੋਂ ਬਾਅਦ ਇਹ ਆਪਣੇ ਕਰੀਬੀ ਸਾਥੀਆਂ ਦੇ ਨਾਲ ਸਾਈਡਲਾਈਨ ਹੋ ਗਏ ਸੀ।
ਹੂੰ ਜੀ। ਹੂੰ ਹੂੰ
ਤਾਂ ਹੁਣ ਇਹਨਾਂ ਨੇ ਐਨ ਮੌਕੇ ਤੇ ਜਦੋਂ ਦਿੱਲੀ ਵਿਧਾਨ ਸਭਾ ਚੋਣਾਂ ਦਾ ਦੰਗਲ ਪੂਰਾ ਭਖਿਆ ਹੋਇਆ, ਤਾਂ ਪੰਜ ਤਰੀਕ ਨੂੰ VOTING ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਇਹਨਾਂ ਨੇ ਅਸਤੀਫਾ ਦੇ ਦਿੱਤਾ ਹੈਗਾ।
ਹੂੰ ਹੂੰ
ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਕੈਂਡੀਡੇਟ ਜਿਹੜੇ ਹੈਗੇ ਨੇ, ਜਿਹੜੇ ਹਲਕਿਆਂ ਤੋਂ ਇਹ ਆਉਂਦੇ ਸੀ, ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦੇ ਸੀ, ਉੱਥੇ ਨਵੇਂ ਉਮੀਦਵਾਰ ਐਲਾਨ ਦਿੱਤੇ ਸੀ।
ਹੂੰ
ਤਾਂ ਨਾਰਾਜ਼ਗੀ ਜੋ ਸੀ, ਉਹ ਨਾਰਾਜ਼ਗੀ ਹੀ ਚੱਲਦਿਆਂ ਇਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ।
ਹੂੰ ਜੀ।
ਤੇ ਪਹਿਲਾਂ ਚਾਰ ਵਿਧਾਇਕਾਂ ਦੇ ਨਾਮ ਸਾਹਮਣੇ ਆਏ, ਉਹਨਾਂ ਦੀਆਂ ਚਿੱਠੀਆਂ ਸਾਹਮਣੇ ਆਈਆਂ, ਮੀਡੀਆ ਦੇ ਵਿੱਚ ਵੀ ਆਈਆਂ, ਤੇ ਉਸ ਤੋਂ ਬਾਅਦ ਦੋ ਨਾਮ ਹੋਰ ਆਏ, ਤਾਂ ਇਸੇ ਤਰੀਕੇ ਦੇ ਨਾਲ ਇਹ ਨਾਮ ਨੰਬਰ ਜਿਹੜਾ ਹੈਗਾ ਵੱਧਦਾ ਗਿਆ।
ਹੂੰ ਹੂੰ
ਤਾਂ ਅੱਠ ਜੋ ਸਾਡੀ ਜਾਣਕਾਰੀ ਹੈ, ਤਾਂ ਅੱਠ ਵਿਧਾਇਕਾਂ ਵੱਲੋਂ ਜਿਹੜਾ ਹੈਗਾ ਉਹ ਅਸਤੀਫਾ ਦਿੱਤਾ ਗਿਆ ਹੈਗਾ।
ਹੂੰ ਹੂੰ ਜੀ, ਕੀ ਕੁਝ ਜਾਣਕਾਰੀ ਹੋਰ ਸਾਹਮਣੇ ਆਈ ਹੈ?
ਜੀ,
ਕਿਉਂਕਿ ਅੱਠ ਵਿਧਾਇਕਾਂ ਨੇ ਅਸਤੀਫਾ ਦਿੱਤਾ ਹੈ, ਤਾਂ ਕੋਈ ਪਾਰਟੀ ਦਾ ਕੋਈ ਅਫੀਸ਼ੀਅਲ ਬਿਆਨ ਸਾਹਮਣੇ ਆਇਆ? ਪਾਰਟੀ ਵੱਲੋਂ ਕੋਈ ਪ੍ਰੈਸ ਵਾਰਤਾ ਕੀਤੀ ਹੋਈ ਜਾਂ ਬਿਆਨ ਦਿੱਤਾ ਹੋਏ? ਕਿਉਂਕਿ ਵੱਡਾ ਝਟਕਾ ਹੈ ਕਿਤੇ ਨਾ ਕਿਤੇ, ਕਿਉਂਕਿ ਅੱਠ ਮੌਜੂਦਾ ਵਿਧਾਇਕ ਸੀਗੇ ਤੇ ਅੱਠਾਂ ਵਿਧਾਇਕਾਂ ਦਾ ਛੱਡ ਜਾਣਾ ਪਾਰਟੀ ਇਲੈਕਸ਼ਨ ਤੋਂ ਅਹਿਮ ਪਹਿਲੇ ਕਿਤੇ ਨਾ ਕਿਤੇ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗ ਸਕਦਾ ਇਸ ਦਾ।
ਅਫੀਸ਼ੀਅਲ ਬਿਆਨ ਬਾਰੇ ਹਜੇ ਕੁਝ ਕੋਈ ਬਿਆਨ, ਜਿੰਨੀ ਕੁ ਮੇਰੀ ਜਾਣਕਾਰੀ ਹੈ ਹੁਣ ਤੱਕ, ਜਦੋਂ ਤੱਕ ਇਹ ਫੋਨ ਤੇ ਤੁਸੀਂ ਇਨਫੋਰਮੇਸ਼ਨ ਲੈ ਰਹੇ ਹੋ, ਨਹੀਂ ਆਇਆ ਹੈ।
ਹੂੰ ਜੀ ਜੀ।
ਤੇ ਫਿਲਹਾਲ ਜੋ ਮੁੱਢਲੀ ਜਾਣਕਾਰੀ ਹੈਗੀ ਆ ਉਹ ਇਹੀ ਹੈ ਕਿ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੀ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਸੀ, ਟਿਕਟ ਕੱਟਣ ਤੋਂ ਬਾਅਦ ਨਾਰਾਜ਼ਗੀ ਜਿਹੜੀ ਹੈਗੀ ਉਹ ਦੇਖਣ ਨੂੰ ਮਿਲ ਰਹੀ ਸੀ।
ਹੂੰ
ਤਾਂ ਇਹ ਜੋ ਵਿਧਾਇਕ ਨੇ ਉਹਨਾਂ ਵੱਲੋਂ ਜੋ ਆਪਣੀਆਂ ਰੈਜ਼ਿਗਨੇਸ਼ਨ ਜੋ ਦਿੱਤਾ ਗਿਆ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਜੋ ਦਿੱਤਾ ਗਿਆ ਹੈਗਾ, ਉਹ ਸਾਫ਼ ਤੌਰ ਤੇ ਲਿਖਿਆ ਗਿਆ ਹੈਗਾ।
ਹੂੰ ਹੂੰ ਜੀ,
ਕਈਆਂ ਵੱਲੋਂ ਲੰਬਾ ਚੌੜਾ ਲਿਖਿਆ ਗਿਆ ਹੈਗਾ ਤੇ ਕਈਆਂ ਵੱਲੋਂ ਸਿੰਪਲ ਜਿਹੜਾ ਹੈਗਾ ਉਹ ਰੈਜ਼ਿਗਨੇਸ਼ਨ ਲਿਖ ਕੇ ਜਿਹੜਾ ਹੈਗਾ ਉਹ ਚਿੱਠੀ ਭੇਜੀ ਗਈ ਹੈਗੀ ਹੈ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਝਟਕਾ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਉਹ ਆਮ ਆਦਮੀ ਪਾਰਟੀ ਲਈ ਇੱਕ ਇਹ ਲੋਸ ਤਾਂ ਹੈ ਹੀ ਹੈ, ਲੇਕਿਨ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਟਿਕਟਾਂ ਵੰਡੀਆਂ, ਉਹਨਾਂ ਵੱਲੋਂ ਵੀ ਪੂਰੇ ਸਰਵੇ ਕਰਵਾ ਕੇ ਹੀ ਟਿਕਟਾਂ ਵੰਡੀਆਂ ਗਈਆਂ ਸੀ, ਤਾਂ ਇਸ ਦਾ ਕੋਈ ਜ਼ਿਆਦਾ ਫਰਕ ਜੇਕਰ ਦੇਖਿਆ ਜਾਵੇ ਤਾਂ ਕੁਝ ਪੈਂਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਉਮੀਦਵਾਰ ਆਪਣੇ ਐਲਾਨੇ ਐਲਾਨ ਦਿੱਤੇ ਗਏ ਸੀ ਤੇ ਪ੍ਰਚਾਰ ਜਿਹੜਾ ਹੈਗਾ ਉਹ ਲਗਾਤਾਰ ਸਾਰੀ ਸਿਆਸੀ ਧਿਰਾਂ ਕਰ ਰਹੀਆਂ ਨੇ।
ਹੂੰ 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 ਜੀ ਵਰੁਣ ਜੀ, ਕੋਈ ਜਾਣਕਾਰੀ ਮਿਲੀ ਹੈ ਕਿ ਜਿਹੜੇ ਵਿਧਾਇਕਾਂ ਨੇ ਅਸਤੀਫਾ ਦਿੱਤਾ ਹੈ ਉਹ ਕਿਹੜੀ ਪਾਰਟੀ ਵਿੱਚ ਜਾਣਾ ਚਾਹੁੰਦੇ ਨੇ ਜਾਂ ਕਿਹੜੀ ਪਾਰਟੀ ਦੇ ਵਿੱਚ ਗਏ ਨੇ? ਕੋਈ ਇਨਫੋਰਮੇਸ਼ਨ ਉਹਨਾਂ ਵੱਲੋਂ ਸਾਹਮਣੇ ਆਈ ਹੈ ਹਜੇ?
ਫਿਲਹਾਲ ਹਲੇ ਤੱਕ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਸਾਹਮਣੇ ਨਹੀਂ ਆਈ, ਕਿਉਂਕਿ ਉਹਨਾਂ ਦੇ ਅਸਤੀਫੇ ਹੀ ਹਲੇ ਸਾਹਮਣੇ ਆਏ ਨੇ ਤੇ ਉਹ ਹੁਣ ਅਸਤੀਫਾ ਦੇਣ ਤੋਂ ਬਾਅਦ ਕਿਸ ਪਾਰਟੀ ਦੇ ਵਿੱਚ ਜਾਂਦੇ ਨੇ ਜਾਂ ਫਿਰ ਸਿਆਸਤ ਤੋਂ ਹੀ ਪਿੱਛੇ ਹਟ ਕੇ ਬੈਠ ਜਾਣਗੇ, ਇਹ ਦੇਖਣ ਵਾਲੀ ਗੱਲ ਹੋਵੇਗੀ।
ਹੂੰ ਹੂੰ ਹੂੰ
ਬਾਕੀ ਦੀ ਜਾਣਕਾਰੀ ਸਾਡੇ ਦਿੱਲੀ ਦੇ ਜੋ ਸੰਵਾਦਦਾਤਾ ਨੇ ਉਹ ਵੀ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਿਣਗੇ, ਤੇ ਫਿਲਹਾਲ ਇਹੀ ਜਾਣਕਾਰੀ ਹੈ ਕਿ ਉਹਨਾਂ ਵੱਲੋਂ ਹਜੇ ਅਸਤੀਫਾ ਦਿੱਤਾ ਗਿਆ ਮੁੱਢਲੀ ਮੈਂਬਰਸ਼ਿਪ ਤੋਂ ਆਮ ਆਦਮੀ ਪਾਰਟੀ ਦੀ।
ਹੂੰ ਹੂੰ ਜੀ, ਸ਼ੁਕਰੀਆ ਵਰੁਣ ਜੀ ਜਾਣਕਾਰੀ ਦੇ ਲਈ। ਤਾਂ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਉਹ ਅਸਤੀਫਾ ਦੇ ਦਿੱਤਾ ਹੈ। ਅੱਠ ਜੋ ਵਿਧਾਇਕ ਸੀਗੇ, ਜੋ ਮੌਜੂਦਾ ਵਿਧਾਇਕ ਸੀਗੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਪਾਰਟੀ ਨੂੰ ਕਿਤੇ ਨਾ ਕਿਤੇ ਝਟਕਾ ਵੀ ਲੱਗਾ ਇਸ ਚੀਜ਼ ਦੇ ਨਾਲ, ਕਿਉਂਕਿ ਅੱਠ ਵਿਧਾਇਕਾਂ ਦਾ ਐਨ ਮੌਕੇ ਤੇ ਛੱਡ ਜਾਣਾ ਜਦੋਂ ਇਲੈਕਸ਼ਨ ਹੋਣ, ਕਿਉਂਕਿ ਇੱਕ ਪਾਸੇ ਤਾਂ ਸਾਰੀ ਪੰਜਾਬ ਦੀ ਜਿੰਨੀ ਲੀਡਰਸ਼ਿਪ ਹੈ ਉਹ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਲੱਗੀ ਹੋਈ ਹੈ, ਜੋ ਲੋਕਾਂ ਦੇ ਵਿੱਚ ਆਪਣੀਆਂ ਜੋ ਉਹਨਾਂ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ ਨੇ ਉਸ ਦੇ ਆਧਾਰ ਤੇ VOTING ਦੇ ਲਈ ਲੋਕਾਂ ਦੇ ਵਿੱਚ ਜਾ ਰਹੇ ਨੇ। ਜਿੰਨੇ ਪੰਜਾਬ ਦੇ ਜੇ ਵਿਧਾਇਕਾਂ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ, ਤਾਂ ਜੋ ਪੰਜਾਬ ਦੇ ਵਿੱਚ ਕੰਮ ਹੋਏ ਨੇ, ਜਿਸ ਤਰੀਕੇ ਦੇ ਕੰਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਨੇ, ਉਹਨਾਂ ਕੰਮਾਂ ਨੂੰ ਆਧਾਰ ਤੇ ਰੱਖ ਕੇ ਹੀ, ਉਹਨਾਂ ਕੰਮਾਂ ਨੂੰ ਲੈ ਕੇ ਹੀ ਜੋ ਪੰਜਾਬ ਦੇ ਵਿਧਾਇਕ ਨੇ, ਮੰਤਰੀ ਨੇ, ਦਿੱਲੀ ਪੁੱਜੇ ਹੋਏ ਨੇ, ਜੋ ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਨੂੰ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਕੀ ਕੀ ਬਦਲਾਅ ਹੋਏ ਨੇ, ਕੀ ਕੀ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਸਕੂਲਾਂ ਦੀ ਗੱਲ ਹੋਵੇ, ਤਾਂ ਉਹ ਸਾਰੀਆਂ ਸਹੂਲਤਾਂ ਨੂੰ ਇੱਕ ਇਕੱਠਾ ਕਰਕੇ ਜਿਹੜਾ ਉਹ ਲੋਕਾਂ ਵਿੱਚ ਦੱਸਿਆ ਜਾ ਰਿਹਾ ਕਿ ਅਸੀਂ ਜੋ ਪੰਜਾਬ ਦੇ ਵਿੱਚ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਕਰ ਰਹੇ ਹਾਂ। ਇੱਕ ਪਾਸੇ ਤਾਂ ਜਿਹੜੇ ਨੇ ਉਹ ਸਾਰੇ ਵਿਧਾਇਕ, ਜੇ ਦਿੱਲੀ ਦੀ ਦਿੱਲੀ ਵਾਲੇ ਵਿਧਾਇਕਾਂ ਦੀ ਗੱਲ ਕਰੀ ਜਾਂ ਪੰਜਾਬ ਦੇ ਜੋ ਵਿਧਾਇਕ ਨੇ, ਮੰਤਰੀ ਨੇ, ਮੁੱਖ ਮੰਤਰੀ ਸੀਐਮ ਮਾਨ ਨੇ, ਉਹਨਾਂ ਵੱਲੋਂ ਉੱਥੇ ਜਾ ਕੇ ਲੋਕਾਂ ਨੂੰ ਸਹੂਲਤਾਂ ਦੱਸੀਆਂ ਜਾ ਰਹੀਆਂ ਨੇ ਕਿ ਅਸੀਂ ਪੰਜਾਬ ਦੇ ਵਿੱਚ ਕੀ ਕੀ ਸਹੂਲਤਾਂ ਦੇ ਰਹੇ ਹਾਂ। ਤਾਂ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਨੂੰ ਦਿੱਲੀ ਤੋਂ ਹੀ ਝਟਕਾ ਲੱਗ ਜਾਊਗਾ, ਜਿੱਥੇ ਦਿੱਲੀ ਦੇ ਵਿੱਚ ਅੱਠ ਜੋ ਵਿਧਾਇਕ ਨੇ, ਅੱਠ ਮੌਜੂਦਾ ਵਿਧਾਇਕ ਨੇ ਦਿੱਲੀ ਦੇ ਵਿੱਚ, ਉਹ ਛੱਡ ਚੁੱਕੇ ਨੇ। ਅੱਠ ਮੌਜੂਦਾ ਵਿਧਾਇਕਾਂ ਨੇ ਜਿਹੜਾ ਪਾਰਟੀ ਨੂੰ ਛੱਡਿਆ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇਸ ਦਾ ਝਟਕਾ ਲੱਗਾ, ਕਿਉਂਕਿ ਅੱਠ ਜੋ ਮੌਜੂਦਾ ਵਿਧਾਇਕ ਸੀਗੇ ਤਾਂ ਉਹਨਾਂ ਵਿਧਾਇਕਾਂ ਦੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਉਹ ਅਸਤੀਫਾ ਦੇ ਦਿੱਤਾ ਗਿਆ। ਪਹਿਲੇ ਚਾਰ ਵਿਧਾਇਕਾਂ ਦਾ ਨਾਮ ਸਾਹਮਣੇ ਆ ਰਿਹਾ ਸੀ, ਉਸ ਤੋਂ ਬਾਅਦ ਸੱਤ ਵਿਧਾਇਕਾਂ ਦਾ ਨਾਮ ਸਾਹਮਣੇ ਆਇਆ, ਕਿਉਂਕਿ ਇਹ ਸਾਰੇ ਨਾਰਾਜ਼ ਚੱਲ ਰਹੇ ਸੀ, ਇਹਨਾਂ ਦੀਆਂ ਟਿਕਟਾਂ ਕੱਟੀਆਂ ਹੋਈਆਂ ਸੀਗੀਆਂ। ਆਮ ਆਦਮੀ ਪਾਰਟੀ ਨੇ ਟਿਕਟਾਂ ਕਿਉਂ ਕੱਟੀਆਂ, ਇਹ ਤਾਂ ਹੁਣ ਪਾਰਟੀ ਛੱਡ ਦੱਸ ਸਕਦੀ ਹੈ, ਪਾਰਟੀ ਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਹੋਵੇਗੀ। ਪਰ ਜੋ ਹੁਣ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜੋ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਸ ਅੱਠ ਦੇ ਅੱਠ ਵਿਧਾਇਕ ਨੇ ਜੋ ਨੇ ਉਹਨਾਂ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ, ਉਹਨਾਂ ਵੱਲੋਂ ਅਸਤੀਫਾ ਜਿਹੜਾ ਹੈ ਪਾ ਦਿੱਤਾ ਗਿਆ। ਤਾਂ ਭਾਵਨਾ ਗੌੜ ਦੀ ਗੱਲ ਕਰੀਏ, ਰਾਜੇਸ਼ ਰਿਸ਼ੀ ਦੀ ਗੱਲ ਕਰੀਏ, ਮਦਨ ਲਾਲ ਦੀ ਗੱਲ ਕਰੀਏ, ਮਹਿਲੋਰੀਆ ਦੀ ਗੱਲ ਕਰੀਏ, ਪਵਨ ਸ਼ਰਮਾ ਦੀ ਗੱਲ ਕਰੀਏ, ਭੁਪਿੰਦਰ ਸਿੰਘ ਜੂਨ ਦੀ ਗੱਲ ਕਰੀਏ ਜਾਂ ਨਰੇਸ਼ ਯਾਦਵ ਦੀ ਗੱਲ ਕਰੀਏ, ਇਹ ਉਹ ਵਿਧਾਇਕ ਨੇ ਜਿਨ੍ਹਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਅਸਤੀਫਾ ਦੇ ਦਿੱਤਾ ਗਿਆ। ਇਹਨਾਂ ਸਾਰਿਆਂ ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ। ਸਾਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਤਾਂ ਇਹਨਾਂ ਅੱਠਾਂ ਵਿਧਾਇਕਾਂ ਦੇ ਵੱਲੋਂ ਅਸਤੀਫਾ ਜਿਹੜਾ ਹੁਣ ਦੇ ਦਿੱਤਾ ਗਿਆ। ਹਾਲਾਂਕਿ ਇਹ ਕਿਸ ਪਾਰਟੀ ਦੇ ਵਿੱਚ ਜਾਂਦੇ ਨੇ ਜਾਂ ਕਿਸ ਪਾਰਟੀ ਦੇ ਵਿੱਚ ਜਾਣ ਲਈ ਅਸਤੀਫਾ ਦਿੱਤਾ, ਇਸ ਬਾਰੇ ਹਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਨਾ ਹੀ ਆਮ ਆਦਮੀ ਪਾਰਟੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕਰਕੇ ਕੋਈ ਜਾਣਕਾਰੀ ਦਿੱਤੀ ਗਈ ਹੈ। ਪਰ ਹਜੇ ਸਿਰਫ ਇੰਨੀ ਕੁ ਜਾਣਕਾਰੀ ਸਾਹਮਣੇ ਆਈ ਹੈ ਕਿ ਅੱਠ ਵਿਧਾਇਕਾਂ ਨੇ ਜਿਹੜਾ ਉਹ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਅੱਠ ਜੋ ਵਿਧਾਇਕ ਸੀਗੇ ਆਮ ਆਦਮੀ ਪਾਰਟੀ ਦੇ, ਜੋ ਮੌਜੂਦਾ ਵਿਧਾਇਕ ਸੀਗੇ, ਕਿਉਂਕਿ ਪੰਜ ਦਿਨਾਂ ਬਾਅਦ ਚੋਣ ਹੋਣੇ ਨੇ, ਮਹਿਜ ਪੰਜ ਦਿਨਾਂ ਦਾ ਸਮਾਂ ਰਹਿ ਗਿਆ ਤੇ ਪੰਜ ਦਿਨਾਂ ਬਾਅਦ ਚੁਣਾਵ ਹੋਣੇ ਨੇ, ਅੱਠ ਦਿਨਾਂ ਬਾਅਦ ਰਿਜ਼ਲਟ ਆ ਜਾਣਾ। ਅੱਠ ਜੋ ਫਰਵਰੀ ਅੱਠ ਫਰਵਰੀ ਨੂੰ ਰਿਜ਼ਲਟ ਆਉਣਾ ਤੇ ਪੰਜ ਫਰਵਰੀ ਨੂੰ ਵੋਟਾਂ ਹੋਣੀਆਂ ਨੇ ਤੇ ਤਿੰਨ ਨੂੰ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ। ਤਾਂ ਉਸ ਤੋਂ ਪਹਿਲੇ ਹੀ ਝਟਕਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਲੱਗਾ ਹੈ। ਝਟਕਾ ਪਹਿਲੇ ਹੀ ਜਿਹੜਾ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਕਈ ਵਿਧਾਇਕ ਜਿਹੜੇ ਨੇ ਛੱਡ ਸਕਦੇ ਨੇ, ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਹੋ ਗਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਵਿਧਾਇਕਾਂ ਨੂੰ ਨਾਰਾਜ਼ਗੀ ਹੁੰਦੀ ਹੈ ਜਦੋਂ ਪਾਰਟੀ ਸੁਪਰੀਮੋ ਟਿਕਟਾਂ ਕੱਟਦੀ ਹੈ। ਤਾਂ ਟਿਕਟਾਂ ਕਈ ਵਾਰ ਦੇਖਣਾ ਪੈਂਦਾ ਕਿ ਕਿਹਨਾਂ ਨੇ ਲੋਕਾਂ ਦੇ ਲਈ ਵਧੀਆ ਕੰਮ ਕੀਤੇ ਨੇ, ਕਿਹੜੇ ਵਿਧਾਇਕ ਲੋਕਾਂ ਦੇ ਲਈ ਚੰਗੇ ਸਾਬਿਤ ਹੋਏ ਨੇ। ਪਾਰਟੀ ਹਮੇਸ਼ਾ ਇਹ ਵੇਖਦੀ ਹੈ ਕਿ ਕਿਹੜਾ ਦਿੱਲੀ ਦੇ ਵਿੱਚ ਕਿਹੜੇ ਵਿਧਾਇਕਾਂ ਨੇ ਅੱਛੇ ਕੰਮ ਕੀਤੇ ਨੇ, ਤਾਂ ਉਸ ਆਧਾਰ ਤੇ ਜਿਹੜਾ ਪਾਰਟੀ ਸੁਪਰੀਮੋ ਦੇ ਵੱਲੋਂ ਜਾਂ ਪਾਰਟੀ ਦੇ ਵੱਲੋਂ, ਦਿੱਲੀ ਪਾਰਟੀ ਦੇ ਵੱਲੋਂ ਜਿਹੜਾ ਟਿਕਟਾਂ ਵੰਡੀਆਂ ਗਈਆਂ ਸੀ ਤੇ ਕਈਆਂ ਦੀ ਟਿਕਟਾਂ ਕੱਟੀਆਂ ਵੀ ਗਈਆਂ ਸੀ। ਕੀ ਪਤਾ ਜਿਹੜੇ ਨੇ ਕੁਝ ਅੱਛੇ ਚਿਹਰੇ ਹੋਰ ਸਾਹਮਣੇ ਆਏ ਹੋਣ ਜਾਂ ਫਿਰ ਪਾਰਟੀ ਨੂੰ ਲੱਗਾ ਹੋਏ ਕਿ ਕੁਝ ਨਵੇਂ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਜੋ ਹੋਰ ਅੱਛਾ ਕੰਮ ਜਿਹੜੇ ਨੇ ਉਹ ਦਿੱਲੀ ਦੇ ਲੋਕਾਂ ਦੇ ਲਈ ਕਰ ਸਕਦੇ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਗਰੰਟੀਆਂ ਜਿਹੜੀਆਂ ਦਿੱਲੀ ਦੇ ਵਿੱਚ ਪੂਰੀਆਂ ਕੀਤੀਆਂ ਗਈਆਂ ਸੀ, ਚਾਹੇ ਉਹ ਸਕੂਲਾਂ ਦੀ ਗੱਲ ਹੋਵੇ, ਹਸਪਤਾਲਾਂ ਦੀ ਗੱਲ ਹੋਵੇ, ਇਹ ਸਾਰੀਆਂ ਗਰੰਟੀਆਂ ਜਿਹੜੀਆਂ ਦਿੱਲੀ ਦੇ ਵਿੱਚ ਪੂਰੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਲੋਕਾਂ ਨੇ ਕਿਤੇ ਨਾ ਕਿਤੇ ਦੋ ਤੋਂ ਤਿੰਨ ਵਾਰ ਜਿਹੜਾ ਉਹ ਦਿੱਲੀ ਤੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਸੀ, ਦਿੱਲੀ ਦੇ ਵਿੱਚ ਸਰਕਾਰ ਬਣੀ ਸੀ। ਤਾਂ ਫਿਰ ਤੋਂ ਜਿਹੜਾ ਉਹ ਪਾਰਟੀ ਜੋ ਸੁਪਰੀਮੋ ਸੀਗੇ ਉਹ ਇਹੀ ਲਕਸ਼ ਲੈ ਕੇ ਦਿੱਲੀ ਦੇ ਵਿੱਚ ਉਤਰੇ ਸੀ ਕਿ ਇਸ ਵਾਰ ਵੀ ਭਾਰੀ ਬਹੁਮਤ ਦੇ ਨਾਲ ਜਿਹੜਾ ਸਰਕਾਰ ਬਣਾਉਣਗੇ, ਕਿਉਂਕਿ ਉਹਨਾਂ ਨੇ ਲੋਕਾਂ ਦੇ ਕੰਮ ਕੀਤੇ ਨੇ, ਤਾਂ ਉਹ ਲੋਕਾਂ ਦੇ ਵਿੱਚ ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਹੀ ਜਾ ਰਹੇ ਨੇ। ਤਾਂ ਹੁਣ ਜਿਹੜਾ ਅੱਠ ਵਿਧਾਇਕ ਜਿਹੜੇ ਨੇ ਅਸਤੀਫਾ ਦੇ ਚੁੱਕੇ ਨੇ, ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਹੋਈਆਂ ਨੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਪਾਰਟੀ ਦਾ ਕੋਈ ਵੀ ਜਿਹੜਾ ਬਿਆਨ ਹੈ ਉਹ ਸਾਹਮਣੇ ਨਹੀਂ ਆਇਆ। ਵੱਡੀ ਖਬਰ ਇਸ ਵੇਲੇ ਦੀ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ। ਦੱਸ ਦਈਏ ਕਿ ਅੱਠ ਮੌਜੂਦਾ ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਵੱਡੀ ਖਬਰ ਆ ਰਹੀ ਦਿੱਲੀ ਤੋਂ ਸਾਹਮਣੇ, ਜਿੱਥੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ, ਕਿਉਂਕਿ ਪੰਜ ਤਰੀਕ ਨੂੰ VOTING ਹੋਣੀ ਹੈ ਤੇ ਅੱਠ ਤਰੀਕ ਨੂੰ ਰਿਜ਼ਲਟ ਆਣਾ, ਪਰ ਵੋਟਾਂ ਤੋਂ ਐਨ ਪੰਜ ਦਿਨ ਪਹਿਲੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ, ਕਿਉਂਕਿ ਤਿੰਨ ਦਿਨ ਬਾਅਦ ਚੋਣ ਜੋ ਜੋ ਕਾਨੂੰਨ ਹੁੰਦੇ ਨੇ ਉਸ ਦੇ ਮੁਤਾਬਿਕ ਜੋ ਹੈ ਉਹ ਚੋਣ ਜੋ ਪ੍ਰਕਿਰਿਆ ਹੁੰਦੀ ਹੈ ਜਾਂ ਫਿਰ ਜੋ ਪ੍ਰਚਾਰ ਕਰਨਾ ਹੁੰਦਾ ਚੋਣ ਪ੍ਰਚਾਰ, ਉਹ ਬੰਦ ਹੋ ਜਾਵੇਗਾ ਤਿੰਨ ਦਿਨਾਂ ਦੇ ਬਾਅਦ ਤੇ ਪੰਜ ਦਿਨਾਂ ਦੇ ਬਾਅਦ ਜਿਹੜਾ ਉਹ VOTING ਹੋਵੇਗੀ। ਪੰਜ ਤਰੀਕ ਨੂੰ ਜਿਹੜੀ VOTING ਹੋਣੀ ਹੈ, ਪਰ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ। ਅੱਠ ਵਿਧਾਇਕਾਂ ਨੇ ਜਿਹੜੀ ਆ ਪਾਰਟੀ ਛੱਡੀ ਹੈ। ਉਹ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਕਹਿ ਸਕਦੇ ਹਾਂ ਦਿੱਲੀ ਦੇ ਵਿੱਚ, ਕਿਉਂਕਿ ਅੱਠ ਵਿਧਾਇਕ ਜੋ ਨੇ ਉਹ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ, ਪਾਰਟੀ ਨੂੰ ਛੱਡ ਚੁੱਕੇ ਨੇ, ਜੋ ਪਾਰਟੀ ਦੇ ਪਾਰਟੀ ਨਾਲ ਜੁੜੇ ਹੋਏ ਸੀ ਕਾਫੀ ਲੰਮੇ ਸਮੇਂ ਤੋਂ, ਤਾਂ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਤਾਂ ਦੱਸ ਦਈਏ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸੱਤ ਮੌਜੂਦਾ ਵਿਧਾਇਕਾਂ ਨੇ ਜਿਹੜਾ ਪਾਰਟੀ ਤੋਂ ਅਸਤੀਫਾ ਦਿੱਤਾ ਸੀ, ਪਰ ਹੁਣ ਇੱਕ ਹੋਰ ਨਾਮ ਸਾਹਮਣੇ ਆਇਆ ਜਿਨ੍ਹਾਂ ਵੱਲੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ। ਤਾਂ ਨਾਮ ਦੱਸ ਦਈਏ ਤਾਂ ਪਾਲਮ ਤੋਂ ਭਾਵਨਾ ਗੌੜ ਜਿਹੜੇ ਨੇ ਉਹ ਅਸਤੀਫਾ ਦੇ ਚੁੱਕੇ ਨੇ, ਜਨਕਪੁਰੀ ਤੋਂ ਰਾਜੇਸ਼ ਰਿਸ਼ੀ ਜਿਹੜੇ ਨੇ ਉਹ ਵੀ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦੇ ਚੁੱਕੇ ਨੇ, ਤਾਂ ਕਸਤੂਰਬਾ ਤੋਂ ਕਸਤੂਰਬਾ ਨਗਰ ਤੋਂ ਮਦਨ ਲਾਲ ਜਿਹੜੇ ਨੇ ਉਹ ਵੀ ਅਸਤੀਫਾ ਦੇ ਚੁੱਕੇ ਨੇ, ਤਾਂ ਤ੍ਰਿਲੋਕਪੁਰੀ ਤੋਂ ਰੋਹਿਤ ਮਹਿਰੋਲੀਆ ਜਿਹੜੇ ਨੇ ਉਹ ਵੀ ਆਪਣੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਤੇ ਆਦਰਸ਼ ਨਗਰ ਤੋਂ ਪਵਨ ਸ਼ਰਮਾ ਨੇ ਵੀ ਅਸਤੀਫਾ ਦੇ ਦਿੱਤਾ ਤੇ ਮਹਿਰੋਲੀ ਤੋਂ ਨਰੇਸ਼ ਯਾਦਵ ਨੇ ਵੀ ਜਿਹੜਾ ਉਹ ਅਸਤੀਫਾ ਦੇ ਦਿੱਤਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕੀ ਨਵੰਬਰ ਨੂੰ ਜਿਹੜਾ ਉਮੀਦਵਾਰਾਂ ਦੀ ਪਹਿਲੀ ਸੂਚੀ ਤਿਆਰ ਕੀਤੀ ਸੀ, ਤਾਂ ਸੀਲਮਪੁਰ ਦੇ ਵਿਧਾਇਕ ਅਬਦੁਲ ਰਹਿਮਾਨ ਦਾ ਨਾਮ ਵੀ ਇਸ ਵਿੱਚ ਨਹੀਂ ਸੀ, ਜਿਸ ਤੇ ਅਬਦੁਲ ਰਹਿਮਾਨ ਵੀ ਜਿਹੜੇ ਨੇ ਉਹ ਅਰਵਿੰਦ ਕੇਜਰੀਵਾਲ ਦੇ ਖਿਲਾਫ ਹੋ ਗਏ ਸੀ, ਪਾਰਟੀ ਦੇ ਖਿਲਾਫ ਹੋ ਗਏ ਸੀ, ਕਿਉਂਕਿ ਇਹਨਾਂ ਸਾਰੇ ਵਿਧਾਇਕਾਂ ਦੇ ਨਾਮ ਜੋ ਨਵੀਂ ਸੂਚੀ ਬਣੀ ਹੈ ਉਹਨਾਂ ਵਿੱਚ ਨਹੀਂ ਨੇ, ਇਹਨਾਂ ਇਹਨਾਂ ਨੂੰ ਜਿਹੜਾ ਮੌਕਾ ਨਹੀਂ ਦਿੱਤਾ ਗਿਆ, ਜਿਸ ਕਰਕੇ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੀ, ਤਾਂ ਇਹਨਾਂ ਸਾਰਿਆਂ ਵੱਲੋਂ ਹੁਣ ਅਸਤੀਫਾ ਦੇ ਦਿੱਤਾ ਗਿਆ। ਦੱਸ ਦਈਏ ਕਿ ਸੱਤਰ ਸੀਟਾਂ ਤੇ ਪੰਜ ਫਰਵਰੀ ਨੂੰ VOTING ਹੋਣੀ ਹੈ ਤੇ ਅੱਠ ਫਰਵਰੀ ਨੂੰ ਨਤੀਜੇ ਜਿਹੜੇ ਨੇ ਐਲਾਨੇ ਜਾਣੇ। ਤਾਂ ਸੱਤਰ ਵਿਧਾਨ ਸਭਾ ਸੀਟਾਂ ਲਈ ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਵਿਧਾਨ ਸਭਾ ਦਾ ਮੌਜੂਦਾ ਕਾਰਜਕਾਲ ਜੋ ਵੀ ਤੇਈ ਫਰਵਰੀ ਨੂੰ ਖਤਮ ਹੋਣ ਵਾਲਾ, ਤਾਂ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਕਾਰਜਕਾਲ ਖਤਮ ਹੋਣ ਵਾਲਾ, ਤੇਈ ਫਰਵਰੀ ਨੂੰ ਕਾਰਜਕਾਲ ਖਤਮ ਹੋ ਜਾਵੇਗਾ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ। ਵੱਡੇ ਝਟਕੇ ਦੇ ਵਿੱਚ ਅੱਠ ਜੋ ਵਿਧਾਇਕ ਨੇ ਉਹਨਾਂ ਦੇ ਅੱਠ।